ਜਿਹੜੀ ਪੰਜਾਬ ਦੇ ਲੋਕਾਂ ਦੀ ਚੁੱਪੀ ਹੈ ਜਾਂ ਬਾਹਰਲੇ NRIਆਂ ਨੇ, ਜਿੰਨੇ ਲੋਕਾਂ ਨੇ ਇੱਕ ਸਮਾਂ ਸੀਗਾ ਕਿ ਨਵਦੀਪ ਦੇ ਨਾਲ ਫੋਟੋ ਖਿੱਚਣਾ ਪ੍ਰਾਊਡ ਸਮਝਿਆ ਜਾਂਦਾ ਸੀਗਾ, ਅੱਜ ਪਤਾ ਨਹੀਂ ਉਸ ਗੱਲ ਦੀ ਸਾਨੂੰ ਸਮਝ ਨਹੀਂ ਆਉਂਦੀ ਕਿਹੜਾ ਡਰ ਹੈ ਕਿ ਉਹਨੂੰ NRIਆਂ ਤੋਂ ਵੀ ਨਹੀਂ ਸਪੋਰਟ ਮਿਲ ਰਹੀ। ਕਿਸੇ ਵੱਡੇ ਫੇਸਬੁੱਕ ਪੇਜ ਜਾਂ ਟਵਿੱਟਰ ਹੈਂਡਲਸ ਨੇ ਜਾਂ ਇੰਸਟਾਗ੍ਰਾਮ ਤੇ, ਉਹ ਵੀ ਅੱਜ ਸ਼ੇਅਰ ਨਹੀਂ ਕਰਨਾ ਚਾਹੁੰਦੇ। ਇਹ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਕਿ ਇੱਕ ਸਮਾਂ ਸੀਗਾ ਕਿ ਭਗਤ ਸਿੰਘ ਹਰ ਨੂੰ ਵੀ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਸੀ। ਉਹਨਾਂ ਨੇ 28 ਮਾਰਚ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਲਗਭਗ ਮਤਲਬ ਕਿ ਆਪਾਂ ਨੂੰ 29 ਮਾਰਚ ਰਾਤ ਤੱਕ ਤਾਂ ਇਹ ਵੀ ਨਹੀਂ ਪਤਾ ਸੀਗਾ ਕਿ ਨਵਦੀਪ ਹੈ ਕਿੱਥੇ ਹੈ, ਕਿਉਂਕਿ ਅਸਲ 'ਚ ਜਿਹੜਾ ਉੱਥੇ ਪੁਲਿਸ ਪ੍ਰਸ਼ਾਸਨ ਹੈ ਉਹ ਐਵੇਂ ਦਾ ਰਵੱਈਆ ਕਰ ਰਿਹਾ ਵੀ ਜਿਵੇਂ ਉਹਨਾਂ ਦੀ ਕੋਈ ਖਾਸ ਰੰਜਿਸ਼ ਹੋਵੇ, ਉਹ ਐਵੇਂ ਦੇਖਦੇ ਨੇ। ਕਿਉਂਕਿ ਜੇ ਆਪਾਂ ਪੁੱਛ
ਲੱਗਦਾ ਕਿ ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੀ, ਹਰਿਆਣਾ ਸਰਕਾਰ ਹਰਿਆਣਾ ਪੁਲਿਸ ਨਾਲ ਮਿਲੀਭੁਗਤ ਹੈ ਇਸ ਮਾਮਲੇ ਤੇ?
ਮੇਰਾ ਖੁਦ ਦਾ ਨਿੱਜੀ ਤਜਰਬਾ ਹੈਗਾ ਕਿ ਇੰਨੀ ਕਮਜ਼ੋਰ ਸਰਕਾਰ ਆਪਾਂ ਨੇ ਕਦੇ ਨਹੀਂ ਦੇਖੀ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਤੋਂ ਹਾਵੀ ਹੈ ਉਹਨਾਂ ਦੇ ਉੱਪਰ। ਹੋਈ 15 ਤਰੀਕ ਦੀ ਮੀਟਿੰਗ ਹੋਈ, 18 ਦੀ, ਮੈਂ ਸਾਰੀ ਮੀਟਿੰਗਾਂ 'ਚ ਮੌਜੂਦ ਸੀਗਾ। ਜਦੋਂ ਅਸੀਂ ਉਹਨਾਂ ਨੂੰ ਪੁੱਛਦੇ ਸੀਗੇ ਕਿ ਤੁਸੀਂ ਪੈਰਾਮਿਲਟਰੀ ਫੋਰਸਿਸ ਨੂੰ ਆਪਦੀ ਧਰਤੀ, ਆਪਦੀ ਟੈਰੀਟਰੀ ਯੂਜ਼ ਕਰਨ ਵਾਸਤੇ ਪਰਮਿਸ਼ਨ ਦਿੱਤੀ ਹੈ, ਤੇ ਉਹਨਾਂ ਦੇ ਕੋਲ ਕੋਈ ਆਨਸਰ ਵੀ ਨਹੀਂ ਹੁੰਦਾ। ਅੱਜ ਵੀ ਅਸੀਂ ਇਹ ਗੱਲ ਕਹਿ ਰਹੇ ਹਾਂ, ਦੇਖੋ BJP ਵਾਲੇ ਬੋਲਣ ਲੱਗੇ ਨੇ, ਕਹਿੰਦੇ ਵੀ ਰਸਤਾ ਖੁੱਲ੍ਹਣਾ ਚਾਹੀਦਾ, ਅਸੀਂ ਰੇਲ ਰੋਕੋ ਕੀਤਾ ਸੀਗਾ, ਉਹ ਅਸੀਂ ਬੰਦ ਕਰਤਾ। ਉਹ ਤੋਂ ਬਾਅਦ ਹਜੇ ਵੀ ਪੰਜਾਬ ਸਰਕਾਰ ਨਾਕਾਮ ਹੈ ਆਪਣੇ ਧਰਤੀ ਦੇ ਉੱਪਰੋਂ ਬੈਰੀਕੇਡ ਉਠਾਉਣ ਵਾਸਤੇ। ਨਵਦੀਪ ਇੱਕ ਵੱਡਾ ਚਿਹਰਾ ਸੀਗਾ ਪਿਛਲੇ ਅੰਦੋਲਨ ਦਾ ਵੀ, ਤੇ ਇਸ ਵਾਰੀ ਵੀ ਉਹ ਵੱਡਾ ਅੰਦੋਲਨ ਕੀ ਕਾਰਨ ਕੀ ਹੈ ਕਿ ਨਵਦੀਪ ਦੇ ਬਾਹਰ ਆਉਣ ਦੇ ਨਾਲ ਉਹਨਾਂ ਨੂੰ ਇਹ ਗੱਲ ਵੀ ਲੱਗਦੀ ਹੈ ਕਿ ਇਲੈਕਸ਼ਨ ਦੇ ਉੱਪਰ ਪ੍ਰਭਾਵ ਪਊਗਾ, ਉਹ ਇਲੈਕਸ਼ਨ ਤੱਕ ਨਹੀਂ ਗੱਲਬਾਤ ਕਰਦੇ ਸਾਡੇ ਨਾਲ, ਕਹਿੰਦੇ ਨੇ।
ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੇਰਾ ਨਾਮ ਮਨਦੀਪ ਪੁਨੀਆ ਹੈ ਤੇ ਤੁਸੀਂ ਸੁਣ ਰਹੇ ਹੋ Punjabi Radio USA। ਅੱਜ ਸਾਡੇ ਨਾਲ ਤੇਜਵੀਰ ਸਿੰਘ ਮੌਜੂਦ ਹਨ। ਤੇਜਵੀਰ BKU ਸ਼ਹੀਦ ਭਗਤ ਸਿੰਘ ਦੇ ਆਗੂ ਵੀ ਹੈ ਤੇ ਹਰਿਆਣੇ ਦੇ ਵਿੱਚ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ ਉਹਦੇ ਇੱਕ ਮੁੱਖ ਚਿਹਰਾ ਹਨ। ਤੇਜਵੀਰ, ਹਰਿਆਣੇ ਦੇ ਜਿਹੜੇ ਕਿਸਾਨ ਗ੍ਰਿਫਤਾਰ ਕੀਤੇ ਗਏ ਸੀ, ਉਹਨਾਂ 'ਚ ਇੱਕ ਨਾਂ ਸੀਗਾ ਨਵਦੀਪ ਸਿੰਘ, ਜਿਹੜਾ ਮੁੰਡਾ ਵਾਟਰ ਕੈਨਨ ਜਿਹਨੇ ਮੋੜੀ ਸੀਗੀ, ਤੇ ਇਸ ਅੰਦੋਲਨ 'ਚ ਵੀ ਜਿਹੜਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਚੱਲ ਰਿਹਾ, ਇੱਕ ਮੇਨ ਚਿਹਰਾ ਸੀਗਾ ਉਹ। ਉਹ ਹਜੇ ਤੱਕ ਜੇਲ੍ਹ 'ਚ ਬੰਦ ਹੈ। ਕੀ ਉਹਦੇ ਕੇਸ 'ਚ ਅਪਡੇਟ ਹੈ? ਮਤਲਬ 28 ਮਾਰਚ, ਮੈਨੂੰ ਲੱਗਦਾ ਕਿ 28 ਮਾਰਚ ਨੂੰ ਉਹਨੂੰ ਜੇਲ੍ਹ 'ਚ ਬੰਦ ਕੀਤਾ ਗਿਆ ਸੀ, ਹਜੇ ਤੱਕ ਉਹ ਜੇਲ੍ਹ ਤੋਂ ਬਾਹਰ ਕਿਉਂ ਨਹੀਂ ਆਇਆ? ਕੀ ਅਪਡੇਟ ਹੈ ਉਹਦੇ ਕੇਸ 'ਚ?
ਹਾਂ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਧੰਨਵਾਦ ਮਨਦੀਪ ਜੀ ਤੁਹਾਡਾ। ਅਸਲ 'ਚ ਨਵਦੀਪ ਤੇ ਗੁਰਕੀਰਤ ਨੂੰ ਜਿਹੜਾ ਗ੍ਰਿਫਤਾਰੀ ਹੋਈ ਸੀਗੀ, ਉਹ ਮੋਹਾਲੀ ਏਅਰਪੋਰਟ ਤੋਂ 28 ਮਾਰਚ ਨੂੰ ਕੀਤੀ ਸੀਗੀ, ਕਿਉਂਕਿ 31 ਮਾਰਚ ਦਾ ਆਪਣਾ ਸ਼ਰਧਾਂਜਲੀ ਸਮਾਗਮ ਸੀਗਾ, ਸ਼ਹੀਦ ਸ਼ੁਭਕਰਨ ਦੀ ਸ਼ਰਧਾਂਜਲੀ ਸਮਾਗਮ ਜਿਹੜਾ ਅੰਬਾਲੇ ਸੀਗਾ, ਉਹ ਤੋਂ ਪਹਿਲਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ। ਇੱਕ ਮੁੰਡਾ ਸੀਗਾ ਅਨੀਸ ਖਟਕੜ, ਜਿਹੜਾ ਜੀਂਦ ਤੋਂ ਗ੍ਰਿਫਤਾਰੀ ਸੀਗੀ, ਉਹਨਾਂ ਦੀ 19 ਮਾਰਚ ਦੀ ਗ੍ਰਿਫਤਾਰੀ ਸੀਗੀ। ਅਨੀਸ ਨੂੰ ਪਹਿਲਾਂ ਜ਼ਮਾਨਤ ਮਿਲ ਗਈ ਸੀਗੀ ਤੇ ਗੁਰਕੀਰਤ ਨੂੰ ਕੇਸ ਦੇ ਵਿੱਚ 40 ਨੰਬਰ FIR ਦੇ ਵਿੱਚ ਜ਼ਮਾਨਤ ਦੇ ਦਿੱਤੀ ਸੀ। ਪਰ ਸਰਕਾਰ ਦਾ ਜਿਹੜਾ ਨੈਰੇਟਿਵ ਸਿਰਜਣਾ ਹੁੰਦਾ ਹੈ, ਜਿਵੇਂ ਕਿ ਪੰਜਾਬ ਦੇ ਵਿੱਚ ਜਾਂ ਜਿਹੜੇ ਮਤਲਬ ਕਿ ਕਿਸਾਨੀ ਦੇ ਨਾਲ ਸੰਬੰਧਿਤ ਮੁੰਡੇ ਹੁੰਦੇ ਨੇ ਉਹਨਾਂ ਦੇ ਉੱਪਰ ਵੱਧ ਤਸ਼ੱਦਦ ਕਰਨਾ, ਉਹਦੇ ਕਰਕੇ ਉਹਨਾਂ ਨੇ ਹੁਣ ਤਿੰਨ FIRਾਂ ਹੋਰ ਕੱਢਤੀਆਂ, ਬਲਕਿ ਇੱਕ ਜਿਹੜੀ ਉਹਨਾਂ ਨੇ ਹਜੇ ਤੱਕ ਔਨਲਾਈਨ ਨਹੀਂ ਕੀਤੀ, 41, 42, 43।
ਤਾਂ 40 ਨੰਬਰ FIR 'ਚ ਕਿਉਂਕਿ ਕੋਈ ਐਵੀਡੈਂਸ ਨਹੀਂ ਸੀਗਾ, ਇਹ ਬਿਲਕੁਲ ਮਤਲਬ ਕਿ ਇੱਕ ਕਹਿ ਲਈਏ ਵੀ ਬੋਗਸ ਜਿਹਾ FIR ਸੀਗਾ, ਉਹਦੇ 'ਚ ਉਹਨੂੰ 43 ਨੰਬਰ 'ਚ ਰੱਖ ਲਿਆ।
ਅੱਛਾ, ਮਤਲਬ ਇਹ ਨੰਬਰ ਤੁਸੀਂ ਦੱਸ ਰਹੇ ਹੋ, ਤੁਸੀਂ ਇਹ ਦੱਸੋਗੇ ਕਿ ਇਹਨਾਂ 'ਚ ਕੀ ਮਤਲਬ ਉਹਨਾਂ ਨੇ ਆਰੋਪ ਲਾਏ ਹਨ ਮੁੰਡਿਆਂ ਤੇ?
ਉਹਨਾਂ ਨੇ ਜਿਹੜੇ ਪਹਿਲਾਂ ਆਰੋਪ ਲਾਏ ਸੀਗੇ, ਉਹ 307 ਦਾ ਕੇਸ ਦਾ ਲਾਇਆ ਸੀਗਾ ਵੀ ਉਹ ਸਾਰੇ ਹੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੇ ਹੋਏ ਕੇਸ ਨੇ ਤੇ ਉੱਥੇ ਦੇ ਦੋ ਮੁਲਾਜ਼ਮ ਨੇ, DSP, ਇੱਕ SHO ਦੇ ਨਾਂ ਤੋਂ ਹੈਗਾ ਹੈ। ਪਰ ਉਹਨਾਂ ਦਾ ਸਾਰਾ ਨੈਰੇਟਿਵ ਇਹ ਹੈ ਕਿ ਜਿਵੇਂ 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 ਵੀ ਲੱਗਦਾ ਹੈ ਕਿ ਹਰਿਆਣਾ ਸਰਕਾਰ ਨੂੰ ਕਿ ਹੁਣ ਅੰਦੋਲਨ ਉੱਠ ਰਿਹਾ ਹੈ, ਕਿ ਹੁਣ ਪੰਜਾਬ ਨੂੰ ਇਲੈਕਸ਼ਨ ਤੋਂ ਬਾਅਦ ਹਰਿਆਣੇ ਦੇ ਵਿੱਚ ਚੋਣਾਂ ਸੀਗੀਆਂ, ਉਹਨਾਂ ਦਾ ਵੱਧ ਇਹ ਨੈਰੇਟਿਵ ਸਿਰਜਣਾ ਕਿ ਜਿਵੇਂ ਕਿ ਉਹਨਾਂ ਨੇ ਸਾਡੇ ਵਕੀਲ ਰਾਹੀਂ ਸਾਨੂੰ ਪਤਾ ਲੱਗਿਆ ਸੀ ਕਿ ਪੁਰਾਣੀ FIRਾਂ ਜਿਹੜੇ ਪਿਛਲੇ ਅੰਦੋਲਨ ਦੇ 8 ਕੇਸ ਉਹਨਾਂ ਨੇ ਓਪਨ ਕੀਤੇ ਨੇ, ਬਲਕਿ ਉਹਨਾਂ ਨੇ ਸਾਡੇ 17 ਬੰਦਿਆਂ ਦਾ ਜਿਹੜਾ ਅਰੈਸਟ ਵਾਰੰਟ ਆ ਉਹਦੇ 'ਚ ਮੰਗਿਆ ਗਿਆ ਸੀਗਾ ਜਿਹਦਾ ਮੇਰਠ ਸੀਗਾ, ਤੇ ਉਹਨਾਂ ਨੂੰ 7 ਅਰੈਸਟ ਵਾਰੰਟ ਸਾਨੂੰ ਹਜੇ ਤੱਕ ਜਿਹੜੀ ਜਾਣਕਾਰੀ ਮਿਲੀ ਹੈ ਉਹੀ ਜਾਣਕਾਰੀ ਪ੍ਰਾਪਤ ਹਜੇ ਤੱਕ ਹੋਈ ਹੈ। ਕੋਈ ਹਲੇ ਡਾਕੂਮੈਂਟਡ ਸਾਡੇ ਕੋਲ ਗੱਲ ਨਹੀਂ ਆਈ, ਪਰ ਉਹਨਾਂ ਨੇ 16 ਕੇਸਾਂ ਨੂੰ ਹੋਰ ਰੀਓਪਨ ਕਰਤਾ ਜਿਹੜੇ ਪੁਰਾਣੇ ਪਿਛਲੇ ਅੰਦੋਲਨ ਦੇ ਕੇਸ ਸੀ।
ਅੱਛਾ, ਪਿਛਲੇ ਅੰਦੋਲਨ ਦੇ ਕੇਸ ਤਾਂ ਜਦੋਂ ਅੰਦੋਲਨ ਖਤਮ ਹੋ ਰਿਹਾ ਸੀ ਉਦੋਂ ਵਾਪਸ ਨਹੀਂ ਲੈ ਲਏ ਗਏ ਸੀਗੇ?
ਇਹ ਮਨਦੀਪ ਜੀ ਤੁਸੀਂ ਬਿਹਤਰ ਜਾਣਦੇ ਹੋਵੋਗੇ ਕਿ ਤੁਹਾਨੂੰ ਯਾਦ ਹੋਊਗਾ ਕਿ ਜਦੋਂ 2016 ਦੇ ਵਿੱਚ ਜਾਟ ਅੰਦੋਲਨ ਦਾ ਕੇਸ ਸੀਗਾ, ਉਹ ਸਰਕਾਰ ਨੇ ਅਫੀਸ਼ੀਅਲੀ ਪ੍ਰੈਸ ਕਾਨਫਰੰਸ ਕਰਕੇ ਵਾਪਸ ਲਿੱਤੇ ਸੀਗੇ, ਪਰ ਉਹਨਾਂ ਦੀਆਂ ਜੱਜਮੈਂਟਾਂ ਉਵੇਂ ਵੀ ਸੀਗੀਆਂ, ਜਿਵੇਂ ਸਾਡੇ ਤੇ ਵੀ ਉਹ ਇੱਕ ਕੇਸ ਹੈ। ਅਸੀਂ ਤਾਂ ਸਿਰਫ ਉਸ ਟਾਈਮ ਲੰਗਰ ਲੈ ਕੇ ਗਏ ਸੀਗੇ ਤੇ ਉਹਨਾਂ ਨੇ ਉਹ ਸਾਨੂੰ ਰੈੱਡ ਕੋਰ ਦੇ ਵਿੱਚ ਘੇਰਿਆ ਹੋਇਆ, ਉਹ ਵੀ ਸਾਡੇ ਨਾਲ ਨਾਲ ਅਮਰਜੀਤ ਸਿੰਘ ਪ੍ਰਧਾਨ ਜੀ ਨੇ ਉਹਨਾਂ ਦੇ ਉੱਪਰ ਚੱਲਦੇ ਨੇ, ਨਵਦੀਪ ਦੇ ਫਾਦਰ ਦੇ ਉੱਪਰ ਉਹੀ ਕੇਸ ਅਜੇ ਤੱਕ ਚੱਲਦਾ ਹੈ, ਇਹ ਰਨ ਕਰਕੇ ਰੱਖਦੀ ਹੈ। ਇਹ ਸਰਕਾਰਾਂ ਕਹਿਣ ਨੂੰ ਕੁਝ ਕਰਦੀਆਂ ਨੇ ਪਰ ਗਰਾਊਂਡ ਤੇ ਕੁਝ ਹੋਰ ਕਰਦੀਆਂ ਨੇ। ਉਹਨਾਂ ਨੇ ਤਾਂ ਐਵੇਂ ਤਾਂ ਹੋਰ ਵੀ ਸਾਡੇ ਨਾਲ ਵਾਅਦੇ ਕੀਤੇ ਸੀਗੇ, ਉਹਦੇ ਤੁਸੀਂ ਜਾਣਦੇ ਹੋ ਹਰਿਆਣੇ ਦੇ ਵਿੱਚ ਵੀ ਅਜੇ ਵੀ 26 ਜਨਵਰੀ ਦੇ ਜਿਹੜੇ ਪਿਛਲੇ ਕੇਸ ਨੇ ਉਹ ਤੁਸੀਂ ਖੁਦ ਉਸ ਗੱਲ ਤੇ ਭੁਗਤ ਭੋਗੀ ਹੋ। ਤੁਸੀਂ ਦੇਖਿਆ ਕਿ ਉਹਨਾਂ ਦਾ ਗ੍ਰਿਫਤਾਰ ਕਰਨਾ ਨਹੀਂ ਕਿ ਜਿਵੇਂ ਦਾ ਤਸ਼ੱਦਦ ਤੁਹਾਡੇ ਨਾਲ ਹੋਇਆ, ਇਹ ਤੋਂ ਕਿਤੇ ਵੱਧ ਤਸ਼ੱਦਦ ਉਹਨਾਂ ਨੇ ਗੁਰਕੀਰਤ ਤੇ ਨਵਦੀਪ ਦੇ ਨਾਲ ਕੀਤਾ।
ਨਵਦੀਪ ਅਤੇ ਗੁਰਕੀਰਤ ਤੇ ਜਿਹੜਾ ਤਸ਼ੱਦਦ ਹੋਇਆ ਉਹਦੀ ਜਾਣਕਾਰੀ ਨਿਕਲ ਕੇ ਆਈ ਕਿ ਮੁਲਾਕਾਤਾਂ ਹੋ ਰਹੀਆਂ ਪਰਿਵਾਰ ਦੀ?
ਨਹੀਂ, ਉਹਨਾਂ ਨੇ ਜਿਹੜਾ 28 ਮਾਰਚ ਤੋਂ ਲੈ ਕੇ 3 ਅਪ੍ਰੈਲ ਤੱਕ ਸਾਡੀ ਕੋਈ ਮੁਲਾਕਾਤ ਨਹੀਂ ਹੋਣ ਦਿੱਤੀ। ਮਤਲਬ ਕਿ ਉਹਨਾਂ ਨੇ 28 ਮਾਰਚ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਲਗਭਗ ਮਤਲਬ ਕਿ ਆਪਾਂ ਨੂੰ 29 ਮਾਰਚ ਰਾਤ ਤੱਕ ਤਾਂ ਇਹ ਵੀ ਨਹੀਂ ਪਤਾ ਸੀਗਾ ਕਿ ਨਵਦੀਪ ਹੈ ਕਿੱਥੇ ਹੈ, ਕਿਉਂਕਿ ਅਸਲ 'ਚ ਜਿਹੜਾ ਉੱਥੇ ਪੁਲਿਸ ਪ੍ਰਸ਼ਾਸਨ ਹੈ ਉਹ ਐਵੇਂ ਦਾ ਰਵੱਈਆ ਕਰ ਰਿਹਾ ਵੀ ਜਿਵੇਂ ਉਹਨਾਂ ਦੀ ਕੋਈ ਖਾਸ ਰੰਜਿਸ਼ ਹੋਵੇ, ਉਹ ਐਵੇਂ ਦੇਖਦੇ ਨੇ। ਕਿਉਂਕਿ ਜੇ ਆਪਾਂ ਪਿਛਲਾ ਇਤਿਹਾਸ ਦੇਖਿਆ ਜਾਵੇ ਤਾਂ ਉਹੀ ਪੁਲਿਸ ਅਫਸਰ ਨੇ, ਉਹੀ ਸਾਰੀਆਂ ਚੀਜ਼ਾਂ ਨੇ ਕੋਈ, ਔਰ ਉਹ ਸਾਨੂੰ ਐਵੇਂ ਨੈਰੇਟਿਵ ਸਿਰਜਦੇ ਨੇ ਵੀ ਜਿਵੇਂ ਅਸੀਂ ਅੱਤਵਾਦੀ ਹੋਈਏ। ਪਰ ਜਿਹੜੀ ਇਸ ਕੇਸ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਨਾ ਕਿ ਜਿੰਨੇ ਵੀ ਉਹਨਾਂ ਨੇ ਆਰੋਪ ਲਾਏ ਨੇ ਨਵਦੀਪ ਦੇ ਉੱਪਰ, ਮਨਦੀਪ, ਉਹ ਸਾਰੇ ਉੱਥੇ ਹੋਏ ਨੇ ਕਿਉਂਕਿ ਅਸੀਂ ਪੰਜਾਬ ਦੀ ਹੱਦ ਦੇ ਅੰਦਰ ਬੈਠੇ ਹਾਂ, ਪੰਜਾਬ ਦੀ ਹੱਦ ਦੇ ਅੰਦਰ ਹੀ ਬੈਰੀਕੇਸ਼ਨ ਲੱਗੀ ਹੋਈ ਹੈ ਤੇ ਜਿਹੜਾ ਕੇਸ ਕਰਨਾ ਬਣਦਾ ਸੀਗਾ ਜੇ ਅਸੀਂ ਕੋਈ ਉੱਥੇ ਕੁੱਟਮਾਰ ਹੋਈ ਹੈ ਜਾਂ ਕੋਈ ਵੀ ਇਹੋ ਜਿਹਾ ਹਮਲਾ ਹੋਇਆ ਹੈ ਤੇ ਉਹ ਪੰਜਾਬ ਦੀ ਹੱਦ ਦੇ ਅੰਦਰ ਹੋਇਆ, ਤੇ ਉਹ ਬਿਲਕੁਲ ਲਾ ਦੇ ਡਿਫਰੈਂਟ ਹੋ ਕੇ ਉਹਨਾਂ ਨੇ ਇਹ ਸਾਰੀਆਂ ਕਾਰਵਾਈਆਂ ਕੀਤੀਆਂ ਨੇ, ਜਿਹਦੇ ਤੇ ਹਜੇ ਤੱਕ ਪੰਜਾਬ ਸਰਕਾਰ ਵੀ ਚੁੱਪ ਹੈ।
ਤੁਹਾਨੂੰ ਲੱਗਦਾ ਕਿ ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੀ ਹਰਿਆਣਾ ਸਰਕਾਰ, ਹਰਿਆਣਾ ਪੁਲਿਸ ਨਾਲ ਮਿਲੀ ਭੁਗਤ ਹੈ ਇਸ ਮਾਮਲੇ ਤੇ?
ਨਹੀਂ, ਮਿਲੀ ਭੁਗਤ ਨਹੀਂ ਸਾਨੂੰ ਕੋਈ ਅਸੀਂ ਕਹਿ ਸਕਦੇ ਹਾਂ, ਪਰ ਇਹ ਗੱਲ ਕਹਿ ਸਕਦੇ ਹਾਂ ਵੀ ਅੱਜ ਤੱਕ ਦੀ ਜਿਵੇਂ ਮੇਰਾ ਖੁਦ ਦਾ ਨਿੱਜੀ ਤਜਰਬਾ ਹੈਗਾ ਕਿ ਇੰਨੀ ਕਮਜ਼ੋਰ ਸਰਕਾਰ ਆਪਾਂ ਨੇ ਕਦੇ ਨਹੀਂ ਦੇਖੀ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਤੋਂ ਹਾਵੀ ਹੈ ਉਹਨਾਂ ਦੇ ਉੱਪਰ। ਵੀ ਉਹ ਜਿਹੜਾ ਉਹਨਾਂ ਦਾ ਵਰਤਾਰਾ ਸਾਡੇ ਨਾਲ ਰਿਹਾ ਕਿ ਅਸੀਂ ਬਾਰ-ਬਾਰ ਮੀਟਿੰਗਾਂ ਦੇ ਅੰਦਰ ਵੀ ਕੁਐਸਚਨ ਪੁੱਛਿਆ, ਜਿਵੇਂ 8 ਤਰੀਕ ਦੀ ਮੀਟਿੰਗ ਹੋਈ, 12 ਤਰੀਕ ਦੀ ਮੀਟਿੰਗ ਹੋਈ, 15 ਤਰੀਕ ਦੀ ਮੀਟਿੰਗ ਹੋਈ, 18 ਦੀ, ਮੈਂ ਸਾਰੀ ਮੀਟਿੰਗਾਂ 'ਚ ਮੌਜੂਦ ਸੀਗਾ। ਜਦੋਂ ਅਸੀਂ ਉਹਨਾਂ ਨੂੰ ਪੁੱਛਦੇ ਸੀਗੇ ਕਿ ਤੁਸੀਂ ਪੈਰਾਮਿਲਟਰੀ ਫੋਰਸਿਸ ਨੂੰ ਆਪਦੀ ਧਰਤੀ, ਆਪਦੀ ਟੈਰੀਟਰੀ ਯੂਜ਼ ਕਰਨ ਵਾਸਤੇ ਪਰਮਿਸ਼ਨ ਦਿੱਤੀ ਹੈ, ਤੇ ਉਹਨਾਂ ਦੇ ਕੋਲ ਕੋਈ ਆਨਸਰ ਵੀ ਨਹੀਂ ਹੁੰਦਾ। ਅੱਜ ਵੀ ਅਸੀਂ ਇਹ ਗੱਲ ਕਹਿ ਰਹੇ ਹਾਂ। ਦੇਖੋ, ਬੀਜੇਪੀ ਵਾਲੇ ਬੋਲਣ ਲੱਗੇ ਨੇ, ਕਹਿੰਦੇ ਵੀ ਰਸਤਾ ਖੁੱਲ੍ਹਣਾ ਚਾਹੀਦਾ, ਅਸੀਂ ਰੇਲ ਰੋਕੋ ਕੀਤਾ ਸੀਗਾ, ਉਹ ਅਸੀਂ ਬੰਦ ਕਰਤਾ। ਉਹ ਤੋਂ ਬਾਅਦ ਹਜੇ ਵੀ ਪੰਜਾਬ ਸਰਕਾਰ ਨਾਕਾਮ ਹੈ ਆਪਣੇ ਧਰਤੀ ਦੇ ਉੱਪਰੋਂ ਬੈਰੀਕੇਡ ਉਠਵਾਉਣ ਵਾਸਤੇ।
ਅੱਛਾ, ਮੈਨੂੰ ਇਹ ਦੱਸੋ ਕਿ ਇੱਕ ਅੰਦੋਲਨ ਵੀ ਤੁਸੀਂ ਚਲਾਇਆ ਸੀਗਾ, ਤੁਸੀਂ ਰੇਲ ਵੀ ਰੋਕੀ ਸੀ, ਫਿਰ ਉਸ ਅੰਦੋਲਨ ਦਾ ਕੀ ਬਣਿਆ? ਕੀ ਕੋਈ ਸਰਕਾਰ ਨਾਲ ਤੁਹਾਡੀ ਗੱਲਬਾਤ ਵੀ ਹੋਈ ਹੈ?
ਉਹਦੇ ਵਿੱਚ ਤੁਸੀਂ ਇੱਕ ਗੱਲ ਦੇਖੋ ਵੀ ਜਿਵੇਂ ਅਸੀਂ ਰੇਲ ਰੋਕੋ ਦਾ ਅੰਦੋਲਨ ਦੀ ਜਿਹੜੀ ਸ਼ੁਰੂਆਤ ਕਰਦੇ ਹਾਂ, ਉਹ ਅਸੀਂ ਕਾਲ ਦਿੰਦੇ ਹਾਂ 9 ਅਪ੍ਰੈਲ ਦੀ, ਤੇ 8 ਅਪ੍ਰੈਲ ਨੂੰ ਪੰਜਾਬ ਪ੍ਰਸ਼ਾਸਨ ਸਾਡੇ ਨਾਲ ਪ੍ਰੋਮਿਸ ਕਰਦਾ ਹੈ ਕਿ ਅਸੀਂ ਤੁਹਾਡੀ 10 ਤਰੀਕ ਨੂੰ ਮੁਲਾਕਾਤ ਕਰਾਵਾਂਗੇ ਤੇ ਤੁਸੀਂ ਵੀ ਰੇਲ ਰੋਕੋ ਨਾ ਕਰੋ। ਤੇ 10 ਤਰੀਕ ਨੂੰ ਸਾਡੀ ਹਰਿਆਣਾ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੁੰਦੀ ਹੈ ਤੇ ਉਹ ਕਹਿੰਦੇ ਵੀ ਸਾਨੂੰ ਸਮਾਂ ਦੇ ਦਿਓ ਇੱਕ ਹਫ਼ਤੇ ਦਾ, ਅਸੀਂ ਕਰਕੇ ਦੇਵਾਂਗੇ। ਅਸੀਂ ਉਹਨਾਂ ਨੂੰ 17 ਅਪ੍ਰੈਲ ਤੱਕ ਦਾ ਸਮਾਂ ਦਿੰਦੇ ਹਾਂ ਤੇ 17 ਅਪ੍ਰੈਲ ਤੱਕ ਇਹ ਪੰਜਾਬ ਪ੍ਰਸ਼ਾਸਨ ਮੰਗਦਾ ਹੈ ਕਿ ਅਸੀਂ ਕੋਈ ਨਾ ਕੋਈ ਵਿੱਚ ਦਾ ਰਸਤਾ ਕੱਢ ਕੇ ਨਵਦੀਪ ਨੂੰ ਬਾਹਰ ਲੈ ਕੇ ਆਉਂਗੇ। ਉਹ 17 ਤਰੀਕ ਤੱਕ ਲੈ ਕੇ ਨਹੀਂ ਆਉਂਦੇ। ਫਿਰ ਸਾਡੀ ਲਗਾਤਾਰ 20 ਮਈ ਤੱਕ ਰੇਲ ਰੋਕੋ ਜਿਹੜੀ ਉਹ ਚੱਲਦਾ ਹੈ, ਮਤਲਬ ਕਿ ਲਗਭਗ 34 ਦਿਨ ਅਸੀਂ ਉਹ ਕਰਦੇ ਹਾਂ। 34 ਦਿਨ ਬਾਅਦ ਵੀ ਸਾਨੂੰ ਜਦੋਂ ਰਸਤਾ ਖੋਲ੍ਹਣ ਵਾਸਤੇ ਸਾਡੀ ਗੱਲ ਹੁੰਦੀ ਹੈ, ਮਤਲਬ ਕਿ ਉਹ ਵਪਾਰੀ ਵਰਗ ਨਾਲ ਗੱਲ ਹੁੰਦੀ ਹੈ, ਪੰਜਾਬ ਦਾ, ਹਰਿਆਣੇ ਦਾ ਵਪਾਰੀ ਵਰਗ ਇਕੱਠਾ ਹੋ ਕੇ ਆਉਂਦਾ ਹੈ, ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਫਿਰ ਸਾਡੇ ਨਾਲ ਅਨਅਫੀਸ਼ੀਅਲੀ ਮੀਟਿੰਗਾਂ ਕਰਦਾ ਹੈ। ਮੈਨੂੰ ਕਦੇ ਨਾ ਕਦੇ ਇਹ ਗੱਲ ਵੀ ਲੱਗਦੀ ਹੈ ਕਿ ਪੰਜਾਬ ਗੌਰਮੈਂਟ ਦਾ ਪਤਾ ਵੀ ਨਹੀਂ ਹੁੰਦਾ ਹੋਣਾ ਕਿ ਉਹ ਕਿੰਨੀਆਂ ਮੀਟਿੰਗਾਂ ਸਾਡੇ ਨਾਲ ਪੰਜਾਬ ਪ੍ਰਸ਼ਾਸਨ ਕਰਦਾ ਹੈ, ਪਰ ਉਹਦੇ 'ਚ ਜਿਹੜੀ ਗੱਲ ਨਿਕਲ ਕੇ ਆਉਂਦੀ ਹੈ ਕਿ ਉਹ ਕਿਤੇ ਨਾ ਕਿਤੇ ਲਾਚਾਰ ਦਿਖਦਾ ਹੈ ਹਰਿਆਣਾ ਪ੍ਰਸ਼ਾਸਨ ਦੇ ਅੱਗੇ ਵੀ ਤੇ ਦਿੱਲੀ ਪ੍ਰਸ਼ਾਸਨ ਦੇ ਅੱਗੇ ਵੀ। ਉਹ ਸਾਡੀ ਮੁਲਾਕਾਤਾਂ ਕਰਵਾ ਦਿੰਦਾ ਹੈ। ਜਿਵੇਂ ਅਨੀਸ ਖਟਕੜ ਸੀਗਾ, ਉਹਨਾਂ ਨੇ 35 ਦਿਨ ਦੀ ਭੁੱਖ ਹੜਤਾਲ ਕੀਤੀ ਸੀਗੀ, ਉਹ ਉਹਨਾਂ ਦੀ ਭੁੱਖ ਹੜਤਾਲ ਕਰਾ ਕੇ ਉਹਦੀ ਬੇਲ ਵੀ ਕਰਾ ਦਿੰਦੇ ਨੇ, ਉਹਦੇ ਦੋ ਸਾਥੀਆਂ ਦੀ ਬੇਲ ਆਲਰੇਡੀ ਉਹ ਪਹਿਲਾਂ ਕਰਵਾ ਦਿੰਦੇ ਨੇ ਉਸੇ ਸੇਮ ਕੇਸ ਦੇ ਵਿੱਚ ਵੀ। ਪਰ ਜਿਵੇਂ ਗੁਰਕੀਰਤ ਵਾਸਤੇ ਮਤਲਬ ਕਿ ਕੋਰਟ ਦੇ ਵਿੱਚ ਲਚਕ ਦਿਖਾਈ ਜਾਂਦੀ ਹੈ, ਉਹ ਨਵਦੀਪ ਵਾਸਤੇ ਨਹੀਂ ਦਿਖਾਈ ਜਾਂਦੀ, ਕਿਉਂਕਿ ਨਵਦੀਪ ਇੱਕ ਵੱਡਾ ਚਿਹਰਾ ਸੀਗਾ ਪਿਛਲੇ ਅੰਦੋਲਨ ਦਾ ਵੀ ਤੇ ਇਸ ਵਾਰੀ ਵੀ ਉਹ ਵੱਡਾ ਅੰਦੋਲਨ। ਕਿ ਕਾਰਨ ਕੀ ਹੈ ਕਿ ਨਵਦੀਪ ਦੇ ਬਾਹਰ ਆਉਣ ਦੇ ਨਾਲ ਉਹਨਾਂ ਨੂੰ ਇਹ ਗੱਲ ਵੀ ਲੱਗਦੀ ਹੈ ਕਿ ਇਲੈਕਸ਼ਨ ਦੇ ਉੱਪਰ ਪ੍ਰਭਾਵ ਪਊਗਾ। ਉਹ ਇਲੈਕਸ਼ਨ ਤੱਕ ਨਹੀਂ ਗੱਲਬਾਤ ਕਰਦੇ ਸਾਡੇ ਨਾਲ, ਕਹਿੰਦੇ ਨੇ ਆਚਾਰ ਸੰਹਿਤਾ ਲੱਗੀ ਹੋਈ ਹੈ ਵੀ ਅਸੀਂ ਗੱਲਬਾਤ ਨਹੀਂ ਕਰ ਸਕਦੇ, ਸਾਡੇ ਹੱਥਾਂ 'ਚ ਨਹੀਂ ਹੈਗੀ ਗੱਲ ਵੀ ਕਰਨਾ, ਪੁਲਿਸ ਪ੍ਰਸ਼ਾਸਨ ਹੁਣ ਇਲੈਕਸ਼ਨ ਕਮਿਸ਼ਨ ਦੇ ਹੱਥ 'ਚ ਹੈ। ਉਹ ਇਸ ਤਰ੍ਹਾਂ ਦੇ ਬਹਾਨੇ ਬਣਾਉਂਦੇ ਰਹਿੰਦੇ। ਹੁਣ ਜਦੋਂ ਉਹ ਤੋਂ ਬਾਅਦ ਬੇਲ ਦੀ ਗੱਲ ਆਉਂਦੀ ਹੈ, ਫਿਰ ਹੁਣ ਉਹ ਕਹਿੰਦੇ ਨੇ ਵੀ ਛੁੱਟੀਆਂ ਹੋ ਗਈਆਂ ਨੇ ਜੀ ਸਾਰੀਆਂ, ਤੇ ਉਹ ਇੱਕ ਸ਼ੜਯੰਤਰ ਰਾਹੀਂ ਅੱਗੇ ਤੋਂ ਅੱਗੇ ਕੇਸ ਪਾਣੇ, FIRਾਂ ਪੁਰਾਣੀਆਂ ਖੋਲ੍ਹਣੀਆਂ, ਉਹ ਸਾਰਾ ਕੁਝ ਇੱਕ ਰੰਜਿਸ਼ ਵਜੋਂ ਤੇ ਇੱਕ ਸਾਜ਼ਿਸ਼ ਵਜੋਂ ਨਜ਼ਰ ਆਉਂਦਾ ਹੈ, ਕਿਉਂਕਿ ਅੱਗੇ ਹਰਿਆਣੇ ਦੇ ਵਿੱਚ ਫੇਰ ਚੋਣਾਂ ਨੇ ਤੇ ਅੰਦੋਲਨ ਹਜੇ ਚੱਲ ਰਿਹਾ ਹੈ।
ਅੱਛਾ, ਕੀ ਜਿਹੜਾ ਇਹ ਗੁਰਕੀਰਤ ਅਤੇ ਨਵਦੀਪ ਨੂੰ ਅੰਦਰ ਰੱਖਣਾ, ਤੁਸੀਂ ਕੀ ਦੇਖਦੇ ਹੋ ਕਿ ਉਹਨਾਂ ਦੇ ਮਾਨਵ ਅਧਿਕਾਰਾਂ ਦਾ ਹਨਨ ਹੈ? ਤੇ ਇਹਦੇ ਵਾਸਤੇ ਫਿਰ ਅੱਗੇ ਕਿਸਾਨ ਜਿਹੜੀ ਜਥੇਬੰਦੀਆਂ ਹੈਗੀਆਂ, ਉਹਨਾਂ ਦਾ ਕੀ ਪਲਾਨ ਹੈ? ਕਿਉਂਕਿ ਅਸੀਂ ਦੇਖਦੇ ਹਾਂ ਕਿ ਪੰਜਾਬ 'ਚ ਤਾਂ ਜਦੋਂ ਕਿਸੇ ਨੂੰ ਗ੍ਰਿਫਤਾਰ ਕੀਤਾ ਜਾਂਦਾ, ਮਾਲਵੇ 'ਚ ਬਹੁਤ ਸਾਰੇ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਵੱਡੇ ਅੰਦੋਲਨ ਹੋਏ ਉਹਨਾਂ ਦੀ ਰਿਹਾਈ ਵਾਸਤੇ।
ਹਰਿਆਣੇ 'ਚ ਉਸ ਕਿਸਮ ਦਾ ਕੋਈ ਅੰਦੋਲਨ ਕਿਉਂ ਨਹੀਂ ਉੱਭਰ ਰਿਹਾ ਤੇ ਕਿਸਾਨ ਜਥੇਬੰਦੀਆਂ ਦੀ ਕੀ ਪਲਾਨਿੰਗ ਹੈ ਇਸ ਵਕਤ?
ਅਸਲ 'ਚ ਜੇ ਦੇਖਿਆ ਜਾਵੇ ਤਾਂ ਜੇ ਆਪਾਂ ਪੂਰੀ ਤਰ੍ਹਾਂ ਦੇ ਇਸ ਅੰਦੋਲਨ ਨੂੰ ਆਪਾਂ ਵਾਚਦੇ ਹਾਂ ਕਿ ਜਿਵੇਂ ਦਾ ਤਸ਼ੱਦਦ ਹਰਿਆਣੇ ਦੇ ਵਿੱਚ ਕੀਤਾ ਗਿਆ, 70,000 ਪੈਰਾਮਿਲਟਰੀ ਫੋਰਸਿਸ ਲਾਤੀ ਗਈ, ਤੁਸੀਂ ਉਹ ਸਾਡੇ ਉਹ ਮਤਲਬ ਕਿ ਆਪਣੀ ਫੇਸਬੁੱਕ ਔਨਲਾਈਨ ਮਤਲਬ ਕਿ ਇੰਟਰਨੈਟ ਤੱਕ ਬੰਦ ਕਰ ਦਿੱਤਾ ਗਿਆ ਕਿ ਜਿੰਨੀ ਤਿਆਰੀ ਦੇ ਵਿੱਚੋਂ ਪ੍ਰਸ਼ਾਸਨ ਨੇ ਕੀਤਾ ਹੈ। ਉਹਦੇ ਲਈ ਪੰਜਾਬ ਦੇ ਵਿੱਚ ਨੈਰੇਟਿਵ ਹੋਰ ਹੈ। ਪੰਜਾਬ ਦੇ ਵਿੱਚ ਗੱਲ ਕੀ ਹੈ, ਇੱਕ ਤਾਂ ਪੰਜਾਬ ਦੇ ਵਿੱਚ ਬਹੁਤ ਪੁਰਾਣੀ ਕਿਸਾਨ ਸੰਗਠਨ ਨੇ, ਹਰਿਆਣੇ ਦੇ ਵਿੱਚ ਉੱਦਾਂ ਦੇ ਪੁਰਾਣੇ ਕਿਸਾਨ ਸੰਗਠਨ ਨਹੀਂ ਹੈਗੇ। ਉਹ ਕਿਤੇ ਨਾ ਕਿਤੇ ਮਤਲਬ ਕਿ ਐਸਕੇਐਮ ਦੇ ਬਿਖਰਾਵ ਕਰਕੇ ਆਪਾਂ ਨੂੰ ਪਿੱਛੇ ਦੇਖਣ ਮਿਲਿਆ। ਇਹ ਵੀ ਗੱਲ ਮੈਂ ਕਹਿ ਸਕਦਾ ਵੀ ਮੈਂ ਇਹਦੇ 'ਚ ਕੋਈ ਗੁਰਾਈ ਨਹੀਂ ਹੈਗਾ ਕਿ ਸੋਸ਼ਲ ਮੀਡੀਆ ਦੇ ਉੱਪਰ ਤੋਂ ਵੀ ਲੋਕਾਂ ਨੇ ਕਿਤੇ ਨਾ ਕਿਤੇ ਇੱਕ ਵਾਰੀ ਨਵਦੀਪ ਨੂੰ ਵਿਸਾਰਤਾ ਸੀਗਾ ਵੀ ਉਹਨੂੰ ਉਨੀ ਸਪੋਰਟ ਨਹੀਂ ਮਿਲੀ ਜਿੰਨੀ ਮਿਲਣੀ ਚਾਹੀਦੀ ਸੀਗੀ। ਉਹ ਇਸ ਚੀਜ਼ ਨਾਲ ਦੇਖਦੇ ਸੀਗੇ ਕਿ ਹੋਰ ਜਥੇਬੰਦੀਆਂ ਕੀ ਕਹਿੰਦੀਆਂ ਨੇ, ਜਾਂ ਫਿਰ ਜਿਵੇਂ ਹਰਿਆਣੇ ਦੇ ਵਿੱਚ NSA ਲਾ ਦੇਣਾ, ਪਾਸਪੋਰਟ ਰੱਦ ਦੀ ਕਾਲ ਕਰ ਦੇਣੀ ਕਿ ਤੁਹਾਨੂੰ ਵੀਜ਼ਾ ਨਹੀਂ ਦਿੱਤਾ ਜਾਊਗਾ, ਬੱਚਿਆਂ ਦੇ ਵਿੱਚ ਡਰ ਦੀ ਪੈਦਾ ਕਰਨਾ। ਫਿਰ ਉਹਨਾਂ ਨੇ 270 ਬੰਦਿਆਂ ਦੀ ਗ੍ਰਿਫਤਾਰੀ ਕਰ ਲੈਣੀ। ਤੁਸੀਂ ਦੇਖਿਆ ਕਿ ਬਾਰਡਰ ਦੇ ਉੱਪਰੋਂ ਜਿਹੜੇ ਉੱਧਰੋਂ ਕੋਈ ਸੀ, ਉਹਨੇ ਚਿੜੀ ਤੱਕ ਨਹੀਂ ਫੜਕਣ ਦਿੱਤੀ। ਉਹ ਸਾਰਾ ਮਾਹੌਲ ਬਣਾਇਆ ਸੀਗਾ। ਜਿਹੜੀ ਆਪਣੀ ਅਗਲੀ ਤਿਆਰੀ ਹੈ ਕਿ 17 ਜੁਲਾਈ ਨੂੰ ਅਸੀਂ SP Ambala ਦਾ ਘਿਰਾਵ ਕਰਨ ਜਾ ਰਹੇ ਹਾਂ। 2 ਦਿਨ ਦਾ ਜਿਹੜਾ ਘਿਰਾਵ ਹੋਊਗਾ ਉਹ ਦਿਨ ਰਾਤ ਚੱਲੂਗਾ। ਉਹ ਤੋਂ ਬਾਅਦ ਉੱਥੇ ਫੈਸਲਾ ਲਿੱਤਾ ਜਾਊਗਾ ਕਿ ਅੱਗੇ ਦੀ ਕਾਰਵਾਈ ਕੀ ਹੋਊਗੀ ਤੇ ਨਾਲ ਦੀ ਨਾਲ ਹੀ ਅੰਦੋਲਨ ਹਜੇ ਉਹਦੀ ਆਵਾਜ਼ ਬੁਲੰਦ ਅਸੀਂ ਕਰ ਰਹੇ ਹਾਂ।
ਅੱਛਾ, ਇਸ ਟਾਈਮ ਕਿੰਨੇ ਜਿਹੜੇ ਕਿਸਾਨ ਜੇਲ੍ਹ 'ਚ ਹੈਗੇ ਆ? ਜਿਵੇਂ ਗੁਰਕੀਰਤ, ਨਵਦੀਪ ਦਾ ਤਾਂ ਜ਼ਿਕਰ ਹੈ ਹੀ, ਇਸ ਤੋਂ ਇਲਾਵਾ ਵੀ ਕੋਈ ਹੈਗਾ ਆਪਣੇ ਇਸ ਅੰਦੋਲਨ ਨਾਲ ਜੁੜਿਆ ਹੋਇਆ ਬੰਦਾ?
ਨਹੀਂ, ਇਸ ਅੰਦੋਲਨ ਨਾਲ ਹਜੇ ਹੋਰ ਕੋਈ ਗ੍ਰਿਫਤਾਰੀ ਪੈਂਡਿੰਗ ਨਹੀਂ ਹੈਗੀ।
ਲਖੀਮਪੁਰ ਖੀਰੀ?
ਨਹੀਂ, ਉਹ ਵੀ ਹਜੇ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੈਗੀ। ਅਸਲ 'ਚ ਉੱਥੇ ਇੱਕ ਜਿਹੜਾ ਕੇਸ ਚੱਲਦਾ ਹੈ ਨਾਲ ਦੀ ਨਾਲ, ਉਹ ਪੁਰਾਣੇ ਕੇਸ ਦੇ ਵਿੱਚ ਵੀ ਉਹਦੀ ਬੇਲ ਦੀ ਜਿਹੜਾ ਸਮਾਂ ਹੈ ਉਹ ਪੂਰਾ ਲੱਗਿਆ ਹੁਣ, ਅਜੇ ਮਿਸ਼ਰਾ ਟੈਨੀ ਦੇ ਬੇਟੇ ਅਸ਼ੀਸ਼ ਮਿਸ਼ਰਾ ਮੋਨੂ ਦੀ, ਤੇ ਉਧਰ ਮਤਲਬ ਕਿ ਉਹਨਾਂ ਦੇ ਬੇਲ ਦਾ ਵੀ ਟਾਈਮ ਜਿਹੜੇ ਬੱਚੇ ਅੰਦਰ ਸੀਗੇ ਉਹਨਾਂ ਦੇ ਵੀ ਪੂਰਾ ਹੋ ਰਿਹਾ। ਉੱਥੇ ਮਤਲਬ ਕਿ ਇਹ ਸਾਜ਼ਿਸ਼ਾਂ ਕਰੀਆਂ ਜਾ ਰਹੀਆਂ ਨੇ ਕਿ ਕਿਸੇ ਤਰੀਕੇ ਦੇ ਨਾਲ ਕੇਸ ਨੂੰ ਸੌਲਟ ਆਊਟ ਕਰਨਾ, ਉਸ ਤੇ ਗੱਲ ਤੇ ਪੈਰਵਾਈ ਐਸਕੇਐਮ ਕਰ ਰਿਹਾ ਹੈ।
ਅੱਛਾ, ਜਿਹੜੀ ਇਹ ਬਿਖਰਾਵ ਹੈਗਾ ਕਿਸਾਨ ਜਥੇਬੰਦੀਆਂ ਦੇ ਵਿੱਚ, ਇਹ ਇਹਨਾਂ ਘੱਟੋ ਘੱਟ ਇਹਨਾਂ ਮਸਲਿਆਂ ਤੇ ਤਾਂ ਉਹ ਇਕੱਠੀਆਂ ਹੋ ਸਕਦੀਆਂ ਨੇ, ਜਿਵੇਂ ਸ਼ੁਭਕਰਨ ਦੀ ਡੈਥ ਦਾ ਮਾਮਲਾ ਆਇਆ, ਫਿਰ ਇੱਕ ਉਹ ਮੁੰਡਾ ਸੀਗਾ ਜਿਹਨੂੰ ਹਰਿਆਣਾ ਪੁਲਿਸ ਲੈ ਕੇ ਗਈ ਸੀ, PGI Rohtak ਭਰਤੀ ਸੀਗਾ, ਉਹਦੇ ਗੁਰਕੀਰਤ ਸਿੰਘ, ਉਹਦੇ ਤੇ ਹਮਲੇ ਦਾ ਮਾਮਲਾ ਆਇਆ। ਹੁਣ ਆਪਾਂ ਨਵਦੀਪ ਦਾ ਮਾਮਲਾ ਦੇਖੀਏ ਜਾਂ ਫਿਰ ਹੋਰ ਵੀ ਅਨੀਸ਼ ਦਾ ਦੇਖੀਏ, ਇਹਨਾਂ ਸਾਰੇ ਮਾਮਲਿਆਂ ਤੇ ਤਾਂ ਘੱਟੋ ਘੱਟ ਜਦੋਂ ਤਸ਼ੱਦਦ ਹੁੰਦਾ ਹੈ, ਸਟੇਟ ਜਦੋਂ ਤਸ਼ੱਦਦ ਕਰਦਾ, ਉਦੋਂ ਤਾਂ ਕਿਸਾਨ ਜਥੇਬੰਦੀਆਂ ਨੂੰ ਇਕੱਠਾ ਹੋਣਾ ਚਾਹੀਦਾ। ਇਕੱਠੀਆਂ ਕਿਉਂ ਨਹੀਂ ਹੋ ਰਹੀਆਂ?
ਮਨਦੀਪ, ਇਸ ਦੇ ਵਾਸਤੇ ਨਾ ਆਪਾਂ ਨੂੰ ਉਹਨਾਂ ਦੀ ਪੋਲੀਟੀਕਲ ਪੋਜੀਸ਼ਨ ਨੂੰ ਸਭ ਤੋਂ ਵੱਡੀ ਗੱਲ ਹੈ ਵੀ ਸਮਝਣਾ ਪਊਗਾ। ਜੇ ਉਹ ਸ਼ੁਭਕਰਨ ਦੇ ਕੇਸ ਦੇ ਉੱਪਰ ਮਤਲਬ ਕਿ ਤਕਰੀਬਨ ਦੇਖਿਆ ਜਾਵੇ ਤਾਂ ਸਾਰੀਆਂ ਬੋਲੀਆਂ ਨੇ, ਉਹ ਕਿਤੇ ਨਾ ਕਿਤੇ ਨਵਦੀਪ ਨੂੰ ਮਤਲਬ ਕਿ ਇੱਕ ਉਸ ਵਰਗ ਦੇ ਨਾਲ ਵੀ ਜੋੜਦੇ ਨੇ ਵੀ ਜਿਹੜੇ ਕੱਟੜਪੰਥੀ ਸੋਚ ਦੇ ਨਾਲ ਉਹਨੂੰ ਜੋੜਨਾ ਪਸੰਦ ਕਰਦੇ ਨੇ, ਕਿਉਂਕਿ ਨਵਦੀਪ ਦੀ ਜਿਹੜੀ ਇੱਕ ਪਿਛਲੀ ਗ੍ਰਿਫਤਾਰੀ ਸੀਗੀ, ਉਹ ਜਦੋਂ ਅੰਮ੍ਰਿਤਪਾਲ ਦੇ ਉੱਪਰ NSA ਲੱਗਿਆ ਸੀਗਾ, ਉਸ ਟਾਈਮ ਵੀ ਇੱਕ ਗ੍ਰਿਫਤਾਰੀ ਉਹਦੀ ਪਟਿਆਲਾ ਪੁਲਿਸ ਵੱਲੋਂ ਕੀਤੀ ਜਾਂਦੀ ਹੈ। ਪਰ ਉਹ ਅਸਲ 'ਚ ਜੇ ਉਹ ਇਸ ਚੀਜ਼ ਦੀਆਂ ਸਾਰੀਆਂ ਨੂੰ ਤੈਦਦ ਕਰਦੇ ਨੇ ਕਿ ਨਵਦੀਪ ਦੇ ਵਾਸਤੇ ਬੋਲਣਾ, ਤੇ ਉਹਨਾਂ ਨੂੰ ਕਿਤੇ ਨਾ ਕਿਤੇ ਅੰਦੋਲਨ ਦੇ ਸਮਰਥਨ ਦੇ ਲਈ ਵੀ ਬੋਲਣਾ ਪੈਂਦਾ ਹੈ। ਉਹ ਉਹਨਾਂ ਦੀ ਪੋਲੀਟੀਕਲ ਪੋਜੀਸ਼ਨ ਕਰਕੇ ਉਹ ਇਹ ਗੱਲ ਨਹੀਂ ਰੱਖ ਪਾਉਂਦੇ, ਉਹ ਇਸ ਗੱਲ ਨੂੰ ਤੈਅ ਵੀ ਨਹੀਂ ਕਰ ਪਾਉਂਦੇ ਹੈ, ਕਿਉਂਕਿ ਜਿੰਨਾ ਤਸ਼ੱਦਦ ਆਪਣੇ ਤੇ ਇਸ ਵਾਰੀ ਹੋਇਆ, ਉਹ ਪਿਛਲੇ ਤਸ਼ੱਦਦ ਦੇ ਨਾਲ ਤਾਂ 100 ਗੁਣਾ ਬੈਟਰ ਸੀਗਾ। ਪਰ ਜੇ ਉਹ ਇਸ ਗੱਲ ਨੂੰ ਕਰਦੇ ਨੇ, ਉਹਨਾਂ ਨੂੰ ਆਪਦੀ ਪੋਲੀਟੀਕਲ ਪੋਜੀਸ਼ਨ ਜਿਹੜੀ ਉਹਨਾਂ ਦੇ ਪਿੱਛੇ ਕਿਸਾਨ ਵਿੰਗਾਂ ਦੇ ਪਿੱਛੇ ਕਿਸਾਨ ਪਾਰਟੀਆਂ, ਮਤਲਬ ਕਿ ਉਹਨਾਂ ਦੀ ਪਾਰਟੀਆਂ ਨੇ, ਉਹਨਾਂ ਦਾ ਏਜੰਡਾ ਉਹਨਾਂ ਨੂੰ ਛੱਡਣਾ ਪੈਂਦਾ ਤੇ ਇਸ ਏਜੰਡੇ ਦੇ ਉੱਪਰ ਆਉਣਾ ਪੈਂਦਾ। ਮੁੱਦੇ ਸਾਰਿਆਂ ਦੇ ਸਾਂਝੇ ਨੇ, ਐਮਐਸਪੀ ਦੀ ਮੰਗ ਹੋਵੇ, ਕਿਸਾਨਾਂ ਦਾ ਕਰਜ਼ਾ ਮੁਕਤਾ ਕਰਨਾ ਹੋਵੇ ਜਾਂ ਪੋਲੂਸ਼ਨ ਐਕਟ ਤੋਂ ਬਾਹਰ ਆਉਣ ਵਾਲੀ ਗੱਲ ਹੋਵੇ, ਲਖੀਮਪੁਰ ਦੇ ਸ਼ਹੀਦ ਕਿਸਾਨਾਂ ਨੂੰ ਇਨਸਾਫ ਦਿਵਾਉਣਾ ਹੋਵੇ, ਉਹ ਵੀ ਚੀਜ਼ਾਂ ਆਪਣੀਆਂ ਸਾਂਝੀਆਂ ਸੀਗੀਆਂ। ਪਰ ਇੱਕ ਇਹਦੇ ਨਾਲ ਨਾਲ ਜਿਹੜੀ ਪੰਜਾਬ ਦੇ ਲੋਕਾਂ ਦੀ ਚੁੱਪੀ ਹੈ ਜਾਂ ਬਾਹਰਲੇ ਐਨਆਰਆਈਆਂ ਨੇ, ਜਿੰਨੇ ਲੋਕਾਂ ਨੇ ਇੱਕ ਸਮਾਂ ਸੀਗਾ ਕਿ ਨਵਦੀਪ ਦੇ ਨਾਲ ਫੋਟੋ ਖਿੱਚਣਾ ਪ੍ਰਾਊਡ ਸਮਝਿਆ ਜਾਂਦਾ ਸੀਗਾ, ਅੱਜ ਪਤਾ ਨਹੀਂ ਉਸ ਗੱਲ ਦੀ ਸਾਨੂੰ ਸਮਝ ਨਹੀਂ ਆਉਂਦੀ ਕਿਹੜਾ ਡਰ ਹੈ ਕਿ ਉਹਨੂੰ ਐਨਆਰਆਈਆਂ ਤੋਂ ਵੀ ਨਹੀਂ ਸਪੋਰਟ ਮਿਲ ਰਹੀ। ਕਿਸੇ ਵੱਡੇ ਫੇਸਬੁੱਕ ਪੇਜ ਜਾਂ ਟਵਿੱਟਰ ਹੈਂਡਲਸ ਨੇ ਜਾਂ ਇੰਸਟਾਗ੍ਰਾਮ ਤੇ, ਉਹ ਵੀ ਅੱਜ ਸ਼ੇਅਰ ਨਹੀਂ ਕਰਨਾ ਚਾਹੁੰਦੇ। ਇਹ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਕਿ ਇੱਕ ਸਮਾਂ ਸੀਗਾ ਕਿ ਭਗਤ ਸਿੰਘ ਹਰ ਨੂੰ ਵੀ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਸੀਗਾ, ਉਹਨਾਂ ਨੂੰ ਵੀ ਇੱਕ ਮਤਲਬ ਕਿ ਗਰਮ ਦਲ ਨਰਮ ਦਲ ਦੇ ਵਿੱਚ ਵੰਡ ਕੇ ਦੇਖਿਆ ਗਿਆ ਸੀ।
ਅੱਛਾ, ਅੱਗੇ ਫਿਰ ਕਿਵੇਂ ਇਹ ਜਿਹੜਾ ਕਿਸਾਨ ਅੰਦੋਲਨ ਆਪਾਂ ਦੇਖ ਰਹੇ ਹਾਂ ਕਿ 13 ਫਰਵਰੀ ਤੋਂ ਚੱਲ ਰਿਹਾ ਹੈਗਾ ਤੇ ਅੱਜ ਆਪਾਂ ਜੂਨ 'ਚ ਬੈਠੇ ਹੈਗੇ ਹਾਂ, ਤੇ ਅੱਗੇ ਕੀ ਰਾਹ ਹੈ ਇਸ ਅੰਦੋਲਨ ਦਾ, ਕੀ ਬਣੂਗਾ? ਲੋਕ ਤਾਂ ਕਹਿ ਰਹੇ ਨੇ ਕਿ ਅੰਦੋਲਨ ਠੰਡਾ ਪੈ ਗਿਆ, ਲੋਕ ਕਹਿ ਰਹੇ ਨੇ ਕਿ ਲਮਕ ਗਿਆ, ਕੋਈ ਕਹਿ ਰਿਹਾ ਕਿ ਖੜੋਤ ਹੈ। ਤੁਸੀਂ ਕਿਵੇਂ ਦੇਖਦੇ ਹੋ ਤੇ ਅੱਗੇ ਕੀ ਰਾਹ ਹੈ ਅੰਦੋਲਨ ਦੀ?
ਦੇਖੋ ਨਵਦੀਪ, ਤੁਹਾਨੂੰ ਨਾ ਅੰਦੋਲਨਾਂ ਬਾਰੇ ਜੇ ਮੈਂ ਕਹਾਂ ਵੀ ਜਿਵੇਂ ਤੁਹਾਡੀ ਸਟੱਡੀ ਹੈ ਜਾਂ ਆਪਾਂ ਹਰਿਆਣੇ ਦੇ ਜਾਂ ਪੂਰੇ ਦੇਸ਼ ਦੇ ਅੰਦੋਲਨ ਦੇਖਦੇ ਹਾਂ, ਤਾਂ ਇਹ ਅੰਦੋਲਨਾਂ ਦਾ ਪੜਾਅ ਹੁੰਦਾ। ਇੱਕ ਵਾਰ ਅੰਦੋਲਨ ਪੂਰੇ ਪੀਕ ਤੇ ਹੁੰਦੇ ਨੇ, ਇੱਕ ਵਾਰੀ ਜਿਵੇਂ ਸੀਜ਼ਨ ਆਉਂਦਾ ਹੈ, ਚਾਹੇ ਉਹ ਆਪਾਂ ਕਣਕ ਦੀ ਵਾਢੀ ਲਾ ਲਈਏ, ਚਾਹੇ ਹੁਣ ਝੋਨੇ ਦੀ ਬਿਜਾਈ ਹੈ, ਉਹ ਜਿਹੜੀ ਰਪਾਈ ਹੈ, ਉਹਦਾ ਸਮਾਂ ਆ ਚੁੱਕਿਆ ਹੈ, ਉਹ ਆਪਾਂ ਦੇਖਦੇ ਹਾਂ ਉਹ ਢਲਾਣ ਆਉਣਾ। ਪਰ ਇਸ ਅੰਦੋਲਨ ਤੋਂ ਬਾਅਦ ਵੀ ਜਿਹੜੀ ਗੱਲ ਹੋਈ ਹੈ ਵੀ ਜਿਹੜਾ 400 ਪਾਰ ਦਾ ਨਾਅਰਾ ਸੀਗਾ, ਜਿੰਨੇ ਇਹ ਓਪੋਜੀਸ਼ਨ ਨੇ ਵੀ ਮੰਨਿਆ ਤੇ ਬੀਜੇਪੀ ਦੇ ਇੰਟਰਵਿਊ ਦੇ ਵਿੱਚ ਤੁਸੀਂ ਸੁਨੀਲ ਜਾਖੜ ਦੇ ਦੇਖ ਲਓ, ਚਾਹੇ ਇਹਨਾਂ ਦੇ ਨੈਸ਼ਨਲ ਲੀਡਰ ਦੇ ਦੇਖੋ, ਕਿ ਜਿੱਥੇ ਜਿੱਥੇ ਕਿਸਾਨ ਅੰਦੋਲਨ ਦਾ ਪ੍ਰਭਾਵ ਸੀਗਾ ਸਾਨੂੰ ਉੱਥੇ ਠੱਲ ਪਈ ਹੈ। ਹਰਿਆਣੇ ਦੇ ਵਿੱਚੋਂ ਜਦੋਂ ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਕੋਈ ਨਹੀਂ ਕਹਿ ਸਕਦਾ ਸੀਗਾ ਕਿ 5 ਸੀਟਾਂ ਇੰਡੀਆ ਅਲਾਇੰਸ ਨੂੰ ਮਿਲੂਗੀਆਂ, ਉਹ ਪ੍ਰਭਾਵ ਦਿਖਿਆ। ਰਾਜਸਥਾਨ ਦੇ ਵਿੱਚ ਦੇਖੋ ਤੁਸੀਂ 25 ਦੇ ਵਿੱਚੋਂ ਮਤਲਬ ਕਿ ਉਹ 11, 12, 13 ਤੇ ਉੱਪਰ ਪਹੁੰਚੇ ਨੇ, ਉਹ ਪ੍ਰਭਾਵ ਆਪਾਂ ਨੂੰ ਵਿਆਪਕ ਦੇਖਣ ਵਿੱਚ ਮਿਲਿਆ ਹੈ। ਪਰ ਉਹਦੇ ਨਾਲ ਜਿਹੜੀ ਹੁਣ ਅਗਲੀ ਜਿਹੜੀ ਰਣਨੀਤੀ ਹੈ, ਉਹ ਹਰਿਆਣੇ ਦਾ ਚੋਣਾਂ ਉਹਨਾਂ ਦੇ ਸਾਹਮਣੇ ਨੇ, ਮਹਾਰਾਸ਼ਟਰ ਦੀਆਂ ਚੋਣਾਂ ਉਹਨਾਂ ਦੇ ਸਾਹਮਣੇ ਨੇ। ਅਸੀਂ ਪੂਰੇ ਦੇਸ਼ ਦੇ ਵਿੱਚ ਪ੍ਰੈਸ ਕਾਨਫਰੰਸ ਦਾ ਦੌਰ ਦੁਬਾਰੇ ਤੋਂ ਸ਼ੁਰੂ ਕੀਤਾ ਹੈ। ਅਸਲ 'ਚ ਉਹਨਾਂ ਨੇ ਜਿਹੜਾ ਮਤਲਬ ਕਿ ਵਾਰੰਟ ਕੱਢਣੇ ਜਾਂ ਫਿਰ ਜਿਵੇਂ ਮੇਰੇ ਤੇ ਵਾਰੰਟ ਕੱਢਣਾ ਜਾਂ ਸਾਡੇ 5 ਬੰਦੇ, ਜਿਵੇਂ ਹੀ ਅਸੀਂ ਪ੍ਰਚਾਰ ਪ੍ਰਸਾਰ ਦੀ ਲਹਿਰ ਨੂੰ ਤੇਜ਼ ਕਰਦੇ ਨੇ, ਉਹ ਆਪਦੀ ਐਕਟੀਵਿਟੀ ਨੂੰ ਤੇਜ਼ ਕਰਦੇ ਨੇ ਇਸ ਚੀਜ਼ ਨੂੰ, ਕਿਉਂਕਿ ਉਹ ਕਿਤੇ ਵੀ ਨਹੀਂ ਦਿਖਾਉਣਾ ਚਾਹੁੰਦੇ। ਅੱਜ ਮੇਨ ਸਟ੍ਰੀਮ ਮੀਡੀਆ ਤੋਂ ਮਤਲਬ ਕਿ ਅੰਦੋਲਨ ਨੂੰ ਗਾਇਬ ਕਰ ਦੇਣਾ, ਪ੍ਰਿੰਟ ਮੀਡੀਆ ਤੋਂ ਗਾਇਬ ਕਰ ਦੇਣਾ। ਪਰ ਫਿਰ ਜਦੋਂ ਅੱਜ ਉਹਨਾਂ ਦੀ ਐਮਐਸਪੀ ਦੇ ਉੱਪਰ ਗੱਲ ਆਉਂਦੀ ਕਿ 14 ਫਸਲਾਂ ਦੇ ਉੱਪਰ ਅਸੀਂ ਐਮਐਸਪੀ ਦੇ ਰਹੇ ਹਾਂ, ਫਿਰ ਅਸੀਂ ਉਹਦਾ ਪ੍ਰੈਸ ਕਾਨਫਰੰਸ ਕਰਕੇ ਭਾਂਡਾ ਫੋੜ ਕਰਦੇ ਹਾਂ। ਤੇ ਜਿਹੜਾ ਟੀਐਮਸੀ ਦਾ ਇੱਕ ਵਫਦ ਆਉਂਦਾ ਹੈ, ਉਹਦੇ ਨਾਲ ਮੇਨ ਸਟ੍ਰੀਮ ਮੀਡੀਆ 'ਚ ਆਉਂਦਾ ਕਿ ਅੰਦੋਲਨ ਚੱਲ ਰਿਹਾ ਤੇ ਅੰਦੋਲਨ ਕੰਟੀਨਿਊ ਹੈ। ਅੰਦੋਲਨ ਦੇ ਪੜਾਅ ਨੇ ਇਹ, ਐਵੇਂ ਕੋਈ ਘੱਟ ਵੱਧ ਭੀੜ ਵਾਲੀ ਗੱਲ ਕੋਈ ਮਾਇਨੇ ਨਹੀਂ ਰੱਖਦੀ। ਅੰਦੋਲਨ ਲੰਬਾ ਚੱਲੂਗਾ, ਜਦੋਂ ਤੱਕ ਹਰਿਆਣੇ ਦੇ ਇਲੈਕਸ਼ਨ ਚੋਣਾਂ ਤੋਂ ਬਾਅਦ ਹੀ ਅੰਦੋਲਨ ਦਾ ਅਸਲੀ ਸਰੂਪ ਸਾਹਮਣੇ ਆਊਗਾ।
ਜੀ, ਇਹ ਸੀਗੇ ਤੇਜਵੀਰ ਸਿੰਘ। ਤੇਜਵੀਰ ਸਿੰਘ ਲਗਾਤਾਰ ਸ਼ੰਭੂ ਬਾਰਡਰ ਤੇ ਐਕਟਿਵ ਹਨ ਤੇ ਲਗਾਤਾਰ ਅੰਦੋਲਨ 'ਚ ਬੈਠੇ ਹੈਗੇ ਆ ਤੇ ਨਵਦੀਪ ਸਿੰਘ ਹਜੇ ਤੱਕ ਜੇਲ੍ਹ 'ਚ ਬੈਠੇ ਆ। ਉਹਨਾਂ ਵਾਸਤੇ ਜਥੇਬੰਦੀਆਂ ਨੇ 17 ਜੁਲਾਈ ਦੀ ਤਰੀਕ ਐਲਾਨੀ ਹੈ ਕਿ ਉਹ ਅੰਬਾਲਾ ਦਾ ਜਿਹੜਾ ਐਸਪੀ ਆਫਿਸ ਹੈ ਉਹਦਾ ਘਿਰਾਓ ਕਰਨਗੇ। ਤੁਸੀਂ ਦੇਖਦੇ ਅਤੇ ਸੁਣਦੇ ਰਹੋ Punjabi Radio USA। ਅਸੀਂ ਦੁਬਾਰਾ ਇਸ ਕਿਸਮ ਦੇ ਇੰਟਰਵਿਊ ਆਪ ਤੱਕ ਪਹੁੰਚਾਉਂਦੇ ਰਹਾਂਗੇ।